ਕਿਸਾਨ ਭਰਾਵੋ, ਠੇਕੇ ਤੇ ਜ਼ਮੀਨਾਂ ਖਰੀਦਣ ਲਈ ਪੈਂਤੀ ਹਜ਼ਾਰ ਨੂੰ ਕਿੱਲੇ ਦੇ ਹਿਸਾਬ ਨਾਲ ਬਹੁਤ ਸਾਰੀ ਜ਼ਮੀਨ ਪਈ ਹੈ। ਜੇਕਰ ਕਿਸੇ ਭਰਾ ਨੇ ਜ਼ਮੀਨ ਠੇਕੇ ਤੇ ਖਰੀਦਣੀਆਂ ਹੋਣ ਤਾਂ ਬਹੁਤ ਸਾਰੀ ਜ਼ਮੀਨਾਂ ਤੁਹਾਨੂੰ ਦਿਖਾਉਣੇ ਅੱਗੇ ਸਾਰਾ। ਇਹ ਬਹੁਤ ਸਾਰੀਆਂ ਜ਼ਮੀਨਾਂ ਪਈਆਂ ਇੱਥੇ, ਇੱਥੇ ਐਡ ਕਰਨ ਆਏ ਸੀਗੇ ਅੱਜ। ਇੱਥੇ ਪੈਂਤੀ ਹਜ਼ਾਰ ਨੂੰ ਏਕੜ ਦੇ ਹਿਸਾਬ ਨਾਲ ਬਹੁਤ ਸਾਰੀਆਂ ਜ਼ਮੀਨਾਂ। ਜੇਕਰ ਕਿਸੇ ਭਰਾ ਨੇ ਠੇਕੇ ਤੇ ਜ਼ਮੀਨ ਲੈਣੀ ਹੋਵੇ, ਸੱਠ ਮਣ ਕਣਕ, ਅੱਸੀ ਮਣ ਝੋਨਾ ਹੋ ਜਾਂਦਾ। ਸਾਰੇ ਝੋਨੇ ਵਾਲੀਆਂ ਜ਼ਮੀਨਾਂ ਨੇ, ਝੋਨੇ ਦੀ ਪੈਲੀ ਹੈ, ਹੋਰ ਕੁਝ ਨਹੀਂ। ਬਹੁਤ ਸਾਰੀ ਤਕੜੀ ਧਰਤੀ ਹੈ। ਆਹ ਦੇਖੋ, ਲਾਲ ਮਿੱਟੀ ਜਮਾਂ। ਬਹੁਤ ਸਾਰੀ ਚੰਗੀ ਧਰਤੀ ਹੈ, ਚੰਗਾ ਪਾਣੀ ਹੈ ਇੱਥੇ। ਬਸ ਖੇਤੀ ਘੱਟ ਕਰਕੇ ਰਾਜੀ ਨੇ ਲੋਕ। ਬਹੁਤ ਵਧੀਆ ਮੋਟਰਾਂ ਲੱਗੀਆਂ। ਪੈਂਤੀ ਹਜ਼ਾਰ ਨੂੰ ਕਿੱਲੇ ਦੇ ਹਿਸਾਬ ਨਾਲ ਬਹੁਤ ਸਾਰੀ ਜ਼ਮੀਨ ਪਈ ਹੈ।